Hello everyone, welcome to our YouTube channel Punjab Jobs Alert. ਅੱਜ ਅਸੀਂ ਹਾਜ਼ਰ ਹੋਏ ਹਾਂ ਪੰਜਾਬ ਵਿੱਚ ਆਈਆਂ English, Hindi, Punjabi, computer science, mathematics subject teacher ਅਤੇ ਪ੍ਰੀ ਪ੍ਰਾਇਮਰੀ teacher ਅਤੇ ETT ਪਾਸ ਅਧਿਆਪਕਾਂ ਅਤੇ ਹੋਰ ਵੀ ਵੱਖ-ਵੱਖ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ, ਜਿਸ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ। ਇਹ ਜੋ ਅਸਾਮੀਆਂ ਹੋਣਗੀਆਂ, ਉਹ ਬਿਨਾਂ ਕਿਸੇ ਪੇਪਰ ਸਿੱਧਾ ਇੰਟਰਵਿਊ ਬੇਸ ਅਸਾਮੀਆਂ ਹੋਣਗੀਆਂ, ਜਿਨ੍ਹਾਂ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਅੱਗੇ ਮਿਲ ਜਾਵੇਗੀ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ, ਤਾਂ ਜੋ ਤੁਹਾਨੂੰ ਭਰਤੀਆਂ ਬਾਰੇ ਸਾਰੀ ਜਾਣਕਾਰੀ ਸਭ ਤੋਂ ਪਹਿਲਾਂ ਮਿਲ ਜਾਵੇ। ਵਧਦੇ ਹਾਂ ਵੀਡੀਓ ਦੇ ਵੱਲ ਨੂੰ। ਇਹ ਜੋ ਅਸਾਮੀਆਂ ਦਾ ਨੋਟੀਫਿਕੇਸ਼ਨ ਹੈ, ਕੇਂਦਰੀ ਵਿਦਿਆਲਿਆ ਸਕੂਲ ਜਲੰਧਰ ਕੈਂਟ ਵੱਲੋਂ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ PGT, TGT, pre primary teacher, ਬਾਲ ਵਾਟਿਕਾ teacher, computer teacher, staff nurse, data entry operator, sports, yoga, music teachers ਦੀਆਂ ਵੱਖ-ਵੱਖ ਅਸਾਮੀਆਂ ਆਈਆਂ ਹਨ। ਜੇ ਆਪਾਂ ਹੁਣ ਡਿਟੇਲ ਵਿੱਚ ਗੱਲ ਕਰੀਏ ਤਾਂ ਜੋ ਪਹਿਲੀਆਂ ਅਸਾਮੀਆਂ ਹਨ, ਉਹ PGT teacher ਦੀਆਂ ਹੋਣਗੀਆਂ, ਜਿਸ ਵਿੱਚ subject English, Hindi, Physics, Chemistry, economics, commerce, mathematics, biology, history, geography, political science ਹੋਣਗੇ, ਜਿਸ ਵਿੱਚ ਕੈਂਡੀਡੇਟਸ ਨੇ ਘੱਟ ਤੋਂ ਘੱਟ ਮਾਸਟਰ ਡਿਗਰੀ ਕੀਤੀ ਹੋਵੇ ਤਾਂ ਜਿਹੜੇ ਵੀ ਸਬਜੈਕਟ ਲਈ ਅਪਲਾਈ ਕਰਨਗੇ ਅਤੇ ਕੈਂਡੀਡੇਟਸ ਨੂੰ ਗ੍ਰੈਜੂਏਸ਼ਨ ਵਿੱਚ ਉਹ ਸਬਜੈਕਟ ਪੜ੍ਹਿਆ ਲਾਜ਼ਮੀ ਹੋਵੇਗਾ ਜਿਸ ਸਬਜੈਕਟ ਲਈ ਅਪਲਾਈ ਕਰਨਾ ਹੋਵੇਗਾ ਅਤੇ ਮਾਸਟਰ ਡਿਗਰੀ 50% ਅੰਕਾਂ ਨਾਲ ਪਾਸ ਕੀਤੀ ਹੋਣੀ ਲਾਜ਼ਮੀ ਹੋਵੇਗੀ। ਕੈਂਡੀਡੇਟਸ ਕੋਲ BEd ਦੀ ਡਿਗਰੀ ਹੋਣਾ ਵੀ ਲਾਜ਼ਮੀ ਹੋਵੇਗਾ, ਕੰਪਿਊਟਰ ਦੀ ਨੌਲੇਜ ਹੋਣਾ ਵੀ ਲਾਜ਼ਮੀ ਹੋਵੇਗਾ। ਅਗਲੀ ਜੋ ਪੋਸਟ ਹੈ, ਉਹ PGT computer science teacher ਦੀ ਹੋਵੇਗੀ, ਜਿਸ ਵਿੱਚ ਕੈਂਡੀਡੇਟਸ ਕੋਲ BE ਜਾਂ BTech computer science ਜਾਂ MSc computer science ਜਾਂ MCA ਜਾਂ BSc computer science ਜਾਂ BCA ਅਤੇ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ ਜਾਂ PGDCA ਦਾ ਕੰਪਿਊਟਰ ਐਪਲੀਕੇਸ਼ਨ ਦਾ ਡਿਪਲੋਮਾ ਅਤੇ ਪੋਸਟ ਗ੍ਰੈਜੂਏਸ਼ਨ ਉਹ ਸਬਜੈਕਟ ਲਈ ਕਰੀ ਹੋਵੇ, ਉਹ ਹੀ ਇਹਨਾਂ ਅਸਾਮੀਆਂ ਲਈ ਅਪਲਾਈ ਕਰ ਸਕਦੇ ਹਨ। ਅਗਲੀਆਂ ਜੋ ਪੋਸਟਾਂ ਹੋਣਗੀਆਂ, ਉਹ TGT ਅਧਿਆਪਿਕਾ ਲਈ ਹੋਣਗੀਆਂ, ਜਿਸ ਵਿੱਚ ਸਬਜੈਕਟ ਹੋਣਗੇ English, Hindi, SST, science, Sanskrit, maths, Punjabi subject teacher. ਇਹਨਾਂ ਅਸਾਮੀਆਂ ਲਈ ਕੈਂਡੀਡੇਟਸ ਕੋਲ ਬੈਚਲਰ ਡਿਗਰੀ ਚਾਹੀਦੀ ਹੈ ਯਾਨੀ ਕਿ ਜਿਸ ਸਬਜੈਕਟ ਲਈ ਕੈਂਡੀਡੇਟਸ ਅਪਲਾਈ ਕਰਨਗੇ, ਉਸ ਸਬਜੈਕਟ ਦੀ ਗ੍ਰੈਜੂਏਸ਼ਨ 50% ਅੰਕਾਂ ਨਾਲ ਪਾਸ ਕੀਤੀ ਹੋਣਾ ਲਾਜ਼ਮੀ ਹੋਵੇਗਾ। ਕੈਂਡੀਡੇਟਸ ਕੋਲ ਬੀਐਡ ਕੀਤੀ ਹੋਣਾ ਵੀ ਜ਼ਰੂਰੀ ਹੋਵੇਗੀ। ਜਿਨ੍ਹਾਂ ਕੈਂਡੀਡੇਟਸ ਕੋਲ ਸੀਟੈਟ ਨਹੀਂ ਵੀ ਪਾਸ ਹੈਗੀ, ਤਾਂ ਉਹ ਵੀ ਇਹਨਾਂ ਅਸਾਮੀਆਂ ਲਈ ਅਪਲਾਈ ਕਰ ਸਕਦੇ ਹਨ। ਯਾਨੀ ਕਿ ਜਿਹੜੇ ਕੈਂਡੀਡੇਟਸ ਨੇ ਸੀਟੈਟ ਕੁਆਲੀਫਾਈ ਕਰਿਆ ਹੈ, ਉਹ ਵੀ ਅਪਲਾਈ ਕਰ ਸਕਦੇ ਹਨ। ਜਿਹੜੇ ਕੈਂਡੀਡੇਟਸ ਨੇ ਸੀਟੈਟ ਨਹੀਂ ਕੁਆਲੀਫਾਈ ਕੀਤਾ ਹੋਇਆ, ਉਹ ਵੀ ਇੰਟਰਵਿਊ ਲਈ ਜਾ ਸਕਦੇ ਹਨ। ਜੇ ਆਪਾਂ ਗੱਲ ਕਰੀਏ ਪੀਆਰਟੀ ਟੀਚਰ ਬਾਰੇ, ਤਾਂ ਇਸ ਵਿੱਚ ਕੈਂਡੀਡੇਟਸ ਪਲੱਸ 2 ਕਲਾਸ ਪਾਸ ਹੋਣੇ ਚਾਹੀਦੇ ਹਨ 50% ਅੰਕਾਂ ਨਾਲ, ਪਲੱਸ 2 ਸਾਲ ਦਾ ਈਟੀਟੀ ਦਾ ਡਿਪਲੋਮਾ ਕੀਤਾ ਹੋਣਾ ਚਾਹੀਦਾ ਹੈ ਤੇ ਉਹੀ ਕੈਂਡੀਡੇਟਸ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਅਤੇ ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ 50% ਅੰਕਾਂ ਨਾਲ ਅਤੇ 4 ਸਾਲ ਦਾ Bachelor of Elementary of Educational the degree ਕੀਤੀ ਹੋਵੇ, ਉਹ ਵੀ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਅਤੇ ਜਿਹੜੇ ਕੈਂਡੀਡੇਟਸ ਨੇ 50% ਅੰਕਾਂ ਨਾਲ ਕੰਪਿਊਟਰ ਦੀ ਨੌਲੇਜ ਕੈਂਡੀਡੇਟਸ ਕੋਲ ਹੋਣੀ ਲਾਜ਼ਮੀ ਹੋਵੇਗੀ। ਕੈਂਡੀਡੇਟਸ ਕੋਲ ਸੀਟੈਟ 1 ਵੀ ਪਾਸ ਹੋਣਾ ਲਾਜ਼ਮੀ ਹੋਵੇਗਾ। ਨੈਕਸਟ ਜਿਹੜੀ ਪੋਸਟ ਹੈ, ਉਹ ਕੰਪਿਊਟਰ ਇੰਸਟ੍ਰਕਟਰ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਬੀਈ, ਬੀਟੈਕ, ਬੀਸੀਏ ਜਾਂ ਮਾਸਟਰ ਡਿਗਰੀ ਕੀਤੀ ਆ ਕੰਪਿਊਟਰ ਸਾਇੰਸ ਦੀ ਜਾਂ ਪੀਜੀਡੀਸੀਏ ਕੀਤੀ ਹੋਵੇ, ਤਾਂ ਉਹ ਕੈਂਡੀਡੇਟਸ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਅਗਲੀ ਪੋਸਟ ਜਿਹੜੀ ਹੈ, ਉਹ ਸਟੂਡੈਂਟ ਕਾਉਂਸਲਰ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਬੀਏ, ਬੀਐਸਸੀ ਸਾਈਕੋਲੋਜੀ ਦੀ ਕਰੀ ਹੋਵੇ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਕੈਂਡੀਡੇਟਸ ਕੋਲ ਘੱਟ ਤੋਂ ਘੱਟ 1 ਸਾਲ ਦਾ ਐਜੂਕੇਸ਼ਨ ਕਾਉਂਸਲਰ ਦਾ ਜਿਹੜਾ ਐਕਸਪੀਰੀਅੰਸ ਆ, ਉਹ ਹੋਣਾ ਲਾਜ਼ਮੀ ਹੋਵੇਗਾ। ਨੈਕਸਟ ਜਿਹੜੀ ਪੋਸਟ ਹੈ, ਉਹ ਨਰਸ ਦੀ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟਸ ਕੋਲ ਨਰਸ ਦਾ ਡਿਪਲੋਮਾ ਜਾਂ ਡਿਗਰੀ ਕੀਤੀ ਹੋਵੇ, ਉਹ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਅਗਲੀ ਪੋਸਟ ਜਿਹੜੀ ਹੈ, ਉਹ ਸਪੋਰਟਸ ਕੋਚ ਦੀ ਹੈ, ਜਿਹਦੇ ਵਿੱਚ ਕੈਂਡੀਡੇਟਸ ਨੇ ਗ੍ਰੈਜੂਏਸ਼ਨ ਅਤੇ ਬੀਪੀਐਡ ਜਾਂ ਐਮਪੀਐਡ ਕੀਤੀ ਹੋਵੇ, ਉਹ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਮਿਊਜ਼ਿਕ ਟੀਚਰ ਲਈ ਜਿਹੜੇ ਕੈਂਡੀਡੇਟਸ ਨੇ, ਉਹਨਾਂ ਕੋਲ ਪਲੱਸ 2 ਕਲਾਸ 50% ਅੰਕਾਂ ਨਾਲ ਪਲੱਸ ਬੈਚਲਰ ਡਿਗਰੀ ਕੀਤੀ ਹੋਵੇ ਮਿਊਜ਼ਿਕ ਦੀ, ਤਾਂ ਉਹ ਕੈਂਡੀਡੇਟਸ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਨੈਕਸਟ ਪੋਸਟ ਉਹ ਆਰਟ ਕਰਾਫਟ ਟੀਚਰ ਲਈ ਆ। ਜਿਹੜੇ ਕੈਂਡੀਡੇਟਸ ਨੇ ਆਰਟ ਕਰਾਫਟ ਟੀਚਰ ਡਿਪਲੋਮਾ ਜਾਂ ਡਿਗਰੀ ਕੀਤੀ ਹੋਵੇ, ਉਹ ਹੀ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀ ਆ, ਉਹ ਯੋਗਾ ਟੀਚਰਸ ਲਈ ਆ। ਜਿਹੜੇ ਕੈਂਡੀਡੇਟਸ ਨੇ ਗ੍ਰੈਜੂਏਸ਼ਨ ਵਿੱਚ ਯੋਗਾ ਸਬਜੈਕਟ ਕਰੀ ਹੈ, ਉਹ ਕੈਂਡੀਡੇਟਸ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀ ਪੋਸਟ ਹੈ, ਉਹ ਹੋਵੇਗੀ ਪ੍ਰੀ ਪ੍ਰਾਇਮਰੀ ਟੀਚਰਸ ਦੀ। ਤੇ ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ 50% ਅੰਕਾਂ ਨਾਲ ਪਲੱਸ NTT ਦਾ ਡਿਪਲੋਮਾ ਕੀਤਾ ਹੋਵੇ 2 ਸਾਲ ਦਾ, ਪ੍ਰੀ ਪ੍ਰਾਇਮਰੀ ਟੀਚਰਸ ਲਈ ਅਪਲਾਈ ਕਰ ਸਕਦੇ ਹਨ। ਅਗਲੀ ਜਿਹੜੀ ਪੋਸਟ ਹੈ, ਉਹ ਡਾਟਾ ਐਂਟਰੀ ਆਪਰੇਟਰ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ 50% ਅੰਕਾਂ ਨਾਲ ਪਲੱਸ ਨਾਲ ਟਾਈਪਿੰਗ ਵੀ ਮੰਗੀ ਹੈ। ਇਸ ਦੇ ਵਿੱਚ ਟਾਈਪਿੰਗ ਦੇ ਜਿਹੜੇ 35 ਵਰਡਸ ਆ ਪਰ ਮਿੰਟ ਦੇ ਹਿਸਾਬ ਨਾਲ ਇੰਗਲਿਸ਼ ਦੇ ਅਤੇ 30 ਵਰਡਸ ਪਰ ਮਿੰਟ ਦੇ ਹਿਸਾਬ ਨਾਲ ਹਿੰਦੀ ਦੀ ਟਾਈਪਿੰਗ ਇਸ ਵਿੱਚ ਉਹਨਾਂ ਨੇ ਮੰਗੀ ਹੈ। ਆਪਾਂ ਨੈਕਸਟ ਗੱਲ ਕਰਦੇ ਹਾਂ ਕਿ ਇਹਨਾਂ ਵੈਕੈਂਸੀਜ਼ ਲਈ ਫਾਰਮ ਕਿਵੇਂ ਭਰਨੇ ਹਨ। ਤੁਸੀਂ ਪਰਫਾਰਮਾ ਦੇਖ ਸਕਦੇ ਹੋ। ਕੈਂਡੀਡੇਟਸ ਇਸ ਪਰਫਾਰਮੇ ਦਾ ਪ੍ਰਿੰਟ ਕਰਾ ਕੇ ਪੈਨ ਨਾਲ ਫਿਲ ਕਰਨਗੇ। ਤੁਸੀਂ ਜਿਸ ਪੋਸਟ ਲਈ ਅਪਲਾਈ ਕਰੋਗੇ, ਉਸ ਬਾਰੇ ਲਿਖ ਕੇ ਅਤੇ ਦੋ ਫੋਟੋਗ੍ਰਾਫਸ, ਉਸ ਤੋਂ ਬਾਅਦ ਸਾਰੀ ਤੁਹਾਡੀ ਬੇਸਿਕ ਇਨਫੋਰਮੇਸ਼ਨ ਇਸ ਵਿੱਚ ਲਿਖਣ ਤੋਂ ਬਾਅਦ ਆਪਦੇ ਸਿਗਨੇਚਰ ਕਰਕੇ ਇਸ ਪਰਫਾਰਮੇ ਨੂੰ ਕੈਂਡੀਡੇਟਸ ਡਾਇਰੈਕਟ ਇੰਟਰਵਿਊ ਵਾਲੇ ਦਿਨ ਪਲੱਸ ਆਪਣੇ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਜਿਹੜੇ ਸਰਟੀਫਿਕੇਟਸ ਦੀ ਫੋਟੋਕਾਪੀ ਆ, ਉਹ ਸੈਲਫ ਅਟੈਸਟਡ ਕਰਾ ਕੇ ਪਲੱਸ ਓਰੀਜਨਲ ਡਾਕੂਮੈਂਟਸ ਨਾਲ ਲੈ ਕੇ ਜਾਣੇ ਆ, ਜਿਸ ਦਿਨ ਤੁਹਾਡੀ ਇੰਟਰਵਿਊ ਹੋਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਆਨਲਾਈਨ ਕਿਵੇਂ ਅਪਲਾਈ ਕਰ ਸਕਦੇ ਹਨ। ਤਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਕੈਂਡੀਡੇਟਸ ਅਪਲਾਈ ਕਰਨਾ ਚਾਹੁੰਦੇ ਹਨ, ਉਹ ਮਿਤੀ 20 ਫਰਵਰੀ 2025 ਤੱਕ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦਾ ਆਨਲਾਈਨ ਗੂਗਲ ਫਾਰਮ ਦਿੱਤਾ ਹੈ, ਜਿੱਥੇ ਜਾ ਕੇ ਕੈਂਡੀਡੇਟਸ ਆਪ ਦਾ ਜਿਹੜਾ ਐਪਲੀਕੇਸ਼ਨ ਗੂਗਲ ਫਾਰਮ ਸਬਮਿਟ ਕਰ ਸਕਦੇ ਹਨ। ਤੁਸੀਂ ਜਦੋਂ ਇਹਨਾਂ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਤੇ ਕਲਿੱਕ ਕਰਕੇ ਓਪਨ ਕਰੋਗੇ, ਤਾਂ ਇਸ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਨੋਟ ਲਿਖਿਆ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਗੂਗਲ ਫਾਰਮ ਦਾ ਲਿੰਕ ਦਿੱਤਾ ਹੈ। ਉਸ ਉੱਪਰ ਤੁਸੀਂ ਕਲਿੱਕ ਕਰਕੇ ਤਾਂ ਇਸ ਗੂਗਲ ਫਾਰਮ ਉੱਪਰ ਰੀਡਾਇਰੈਕਟ ਹੋ ਜਾਓਗੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਐਪਲੀਕੇਸ਼ਨ ਫਾਰਮ ਓਪਨ ਹੋ ਚੁੱਕਾ ਹੈ ਅਤੇ ਇਸ ਨੂੰ ਤੁਸੀਂ ਸਟੈਪ ਬਾय ਸਟੈਪ ਭਰ ਸਕਦੇ ਹੋ। ਇਸ ਤਰ੍ਹਾਂ ਦਾ ਇੰਟਰਫੇਸ ਓਪਨ ਹੋ ਜਾਵੇਗਾ, ਜਿਸ ਵਿੱਚ ਸਭ ਤੋਂ ਪਹਿਲਾਂ ਪੋਸਟ ਜਿਹੜੀ ਆ ਤੁਸੀਂ ਅਪਲਾਈ ਕਰ ਰਹੇ ਹੋ, ਜਿਵੇਂ ਕਿ TGT, PGT ਜਾਂ ਕੋਈ ਹੋਰ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹੋ ਵਿਦ ਸਬਜੈਕਟ। ਜਿਵੇਂ ਕਿ ਤੁਸੀਂ TGT Punjabi ਅਧਿਆਪਕ ਲਈ ਅਪਲਾਈ ਕਰਨਾ ਚਾਹੁੰਦੇ ਹੋ, ਤਾਂ TGT ਨਾਲ ਪੰਜਾਬੀ ਸਬਜੈਕਟ ਪਾਸ ਹੋਵੇ। ਉਸ ਤੋਂ ਬਾਅਦ ਕੈਂਡੀਡੇਟ ਸਭ ਤੋਂ ਪਹਿਲਾਂ ਇਸ ਕਾਲਮ ਵਿੱਚ ਆਪਣਾ ਨੇਮ ਲਿਖਣਗੇ, ਆਫਟਰ that father name, ਫਿਰ ਮਦਰ ਨੇਮ, ਫਿਰ ਡੇਟ ਆਫ ਬਰਥ, ਫਿਰ ਐਡਰੈਸ, ਨੈਕਸਟ ਮੋਬਾਈਲ ਨੰਬਰ ਅਤੇ ਫਿਰ ਈਮੇਲ ਆਈਡੀ।
ਇਸ ਨੂੰ ਸਾਰਾ ਫਿਲ ਕਰਕੇ ਨੈਕਸਟ ਬਟਨ ਤੇ ਕਲਿੱਕ ਕਰ ਲੈਣਾ ਹੈ। ਨੈਕਸਟ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਨੈਕਸਟ ਪੇਜ ਤੇ ਐਜੂਕੇਸ਼ਨਲ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਹੋਏਗੀ, ਉਹਦੇ ਬਾਰੇ ਸਾਰੀ ਡਿਟੇਲ ਓਪਨ ਹੋ ਜਾਵੇਗੀ। ਇਸ ਵਿੱਚ 10th class ਦੀ ਪਰਸੈਂਟੇਜ ਲਿਖਣੀ ਹੈ, ਫਿਰ ਪਲੱਸ 2 ਕਲਾਸ ਦੀ ਪਰਸੈਂਟੇਜ ਲਿਖਣੀ ਹੈ। ਆਫਟਰ that graduation ਦੇ ਜਿਹੜੇ ਸਬਜੈਕਟ ਪੜ੍ਹੇ ਹਨ, ਉਹ ਲਿਖਣੇ ਹੋਣਗੇ, ਉਸਦੀ ਪਰਸੈਂਟੇਜ। ਫਿਰ ਪੋਸਟ ਗ੍ਰੈਜੂਏਸ਼ਨ ਵਿਦ ਸਬਜੈਕਟ, ਜਿਹੜੇ ਸਬਜੈਕਟ ਨਾਲ ਪਾਸ ਕੀਤੀ ਹੈ, ਉਹ ਸਬਜੈਕਟ ਲਿਖਣੇ ਹੋਣਗੇ। ਆਫਟਰ that ਉਸਦੀ ਪਰਸੈਂਟੇਜ ਲਿਖਣੀ ਹੋਵੇਗੀ। ਇਸ ਤੋਂ ਬਾਅਦ ਜਿਸ ਪੋਸਟ ਲਈ ਅਪਲਾਈ ਕਰੋਗੇ, ਜਿਵੇਂ ਕਿ ਤੁਸੀਂ ETT ਕਰੀ ਹੋਈ ਆ ਜਾਂ BEd ਕਰੀ ਹੋਈ ਆ ਜਾਂ ਤੁਹਾਡੇ ਕੋਲ ਕੋਈ ਹੋਰ ਡਿਗਰੀ ਹੈ, ਤਾਂ ਤੁਸੀਂ ਲਿਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ CTET qualified ਹੋ ਤਾਂ ਯੈਸ ਲਿਖ ਦੇਣਾ ਹੈ। ਅਗਰ ਤੁਸੀਂ CTET ਨਹੀਂ ਕੁਆਲੀਫਾਈ ਕਰੀ ਹੋਈ ਤਾਂ ਤੁਸੀਂ ਨੋ ਲਿਖ ਦੇਣਾ ਹੈ। ਨੈਕਸਟ, ਉਸ ਤੋਂ ਬਾਅਦ ਤੁਸੀਂ ਕੰਪਿਊਟਰ ਦੀ ਨੌਲੇਜ ਬਾਰੇ, ਅਗਰ ਤਾਂ ਤੁਹਾਨੂੰ ਕੰਪਿਊਟਰ ਦੀ ਨੌਲੇਜ ਹੈ ਤਾਂ ਤੁਸੀਂ ਯੈਸ ਲਿਖ ਦੇਣਾ ਹੈ, ਅਗਰ ਨਹੀਂ ਹੈ ਤਾਂ ਤੁਸੀਂ ਨੋ ਲਿਖ ਦੇਣਾ ਹੈ। ਨੈਕਸਟ, ਇਸ ਤੋਂ ਬਾਅਦ ਉਹਨਾਂ ਨੇ BEd ਦੀ ਕੁਆਲੀਫਾਈਡ ਬਾਰੇ ਪੁੱਛਿਆ ਹੋਵੇਗਾ। ਜੇਕਰ teacher ਪੋਸਟ ਲਈ ਅਪਲਾਈ ਕਰੋਗੇ ਤਾਂ BEd qualified ਕੀਤਾ ਹੋਣਾ ਲਾਜ਼ਮੀ ਹੋਵੇਗਾ। ਜੇਕਰ ਤੁਹਾਡਾ BEd qualified ਹੈ ਤਾਂ ਤੁਸੀਂ ਯੈਸ ਲਿਖੋਗੇ, ਜੇਕਰ ਨਹੀਂ ਹੈ ਤਾਂ ਨੋ ਲਿਖੋਗੇ। ਉਸ ਤੋਂ ਬਾਅਦ ਤੁਹਾਡੀ ਜਿਹੜੀ ਆ BEd ਦੀ ਪਰਸੈਂਟੇਜ ਮੰਗੀ ਹੈ, ਫਿਰ ਉਹ ਫਿਲ ਕਰਨੀ ਹੋਵੇਗੀ। ਇਸ ਤੋਂ ਬਾਅਦ ਅਗਰ ਤੁਹਾਡੇ ਕੋਲ ਟੀਚਿੰਗ ਦਾ ਕੋਈ ਐਕਸਪੀਰੀਅੰਸ ਹੈ ਤਾਂ ਤੁਸੀਂ ਇਸ ਵਿੱਚ ਲਿਖ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਵੀ ਟੀਚਿੰਗ ਦਾ ਐਕਸਪੀਰੀਅੰਸ ਨਹੀਂ ਹੈ ਤਾਂ ਤੁਸੀਂ ਨਿਲ ਜਾਂ ਨੋ ਤੇ ਕਲਿੱਕ ਕਰ ਦੇਣਾ ਹੈ, ਲਿਖ ਦੇਣਾ ਹੈ ਨਿਲ ਜਾਂ ਨੋ। ਫਿਰ ਇਸ ਫਾਰਮ ਨੂੰ ਸਬਮਿਟ ਕਰ ਦੇਣਾ ਹੈ ਅਤੇ ਜਿਹੜਾ ਤੁਹਾਡਾ ਐਪਲੀਕੇਸ਼ਨ ਫਾਰਮ ਹੋਵੇਗਾ, ਉਹ ਕੰਪਲੀਟ ਹੋ ਜਾਵੇਗਾ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਇੰਟਰਵਿਊ ਕਿਸ ਦਿਨ ਹੋਵੇਗੀ। ਤਾਂ ਜਿਹੜੀ ਤੁਹਾਡੀ ਇੰਟਰਵਿਊ ਹੈ, ਉਹ 3 ਮਾਰਚ ਅਤੇ 5 ਮਾਰਚ 2025 ਵਾਲੇ ਦਿਨ ਹੋਵੇਗੀ। ਜਿਹੜੇ ਕੈਂਡੀਡੇਟਸ PGT, TGT ਅਤੇ ਕੰਪਿਊਟਰ ਇੰਸਟ੍ਰਕਟਰ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਦੀ ਜਿਹੜੀ ਇੰਟਰਵਿਊ ਆ, ਉਹ 3 ਮਾਰਚ 2025 ਵਾਲੇ ਦਿਨ ਹੋਵੇਗੀ ਅਤੇ ਇੰਟਰਵਿਊ ਦਾ ਸਮਾਂ ਜਿਹੜਾ ਹੈ, ਉਹ ਸਵੇਰੇ 9:30 ਵਜੇ ਦਾ ਹੋਵੇਗਾ। ਜਿਹੜੇ candidates primary teacher, ਬਾਲ ਵਾਟਿਕਾ teacher, sports teacher, yoga, nurse, student counsellor, data entry operator ਦੀ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਦੀ ਜਿਹੜੀ ਇੰਟਰਵਿਊ ਹੈ, ਉਹ ਮਿਤੀ 5 ਮਾਰਚ 2025 ਨੂੰ ਹੋਵੇਗੀ ਤੇ ਜਿਹੜਾ ਸਮਾਂ ਹੈ, ਉਹ ਸਵੇਰੇ 9:30 ਵਜੇ ਦਾ ਰਹੇਗਾ। ਜਿਹੜੇ ਕੈਂਡੀਡੇਟਸ ਕੰਪਿਊਟਰ ਇੰਸਟ੍ਰਕਟਰ ਦੀ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਦਾ ਇੱਕ ਸਕਿੱਲ ਟੈਸਟ ਹੋਵੇਗਾ।
ਅਤੇ ਉਹਨਾਂ ਦੀ ਜਿਹੜੀ ਇੰਟਰਵਿਊ ਹੈ, ਉਹ 3 ਮਾਰਚ 2025 ਵਾਲੇ ਦਿਨ ਹੋਵੇਗੀ ਅਤੇ ਜਿਹੜਾ ਉਹਨਾਂ ਦਾ ਸਕਿੱਲ ਟੈਸਟ ਹੈ, ਉਹ ਸਵੇਰੇ 9:30 ਤੋਂ ਲੈ ਕੇ 10:30 ਤੱਕ ਹੋਵੇਗਾ। ਇੰਟਰਵਿਊ ਸਵੇਰੇ 11:30 ਵਜੇ ਹੋਵੇਗੀ। ਗੱਲ ਕਰੀਏ ਕਿ ਇੰਟਰਵਿਊ ਕਿਸ ਜਗ੍ਹਾ ਤੇ ਹੋਵੇਗੀ, ਤਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਨੇ ਐਡਰੈਸ ਦਿੱਤਾ ਹੋਇਆ ਹੈ, PM ਸ਼੍ਰੀ ਕੇਂਦਰੀ ਵਿਦਿਆਲਿਆ ਜਲੰਧਰ ਕੈਂਟ ਛਾਉਣੀ ਵਿਖੇ ਇਹ ਅਸਾਮੀਆਂ ਦੀ ਇੰਟਰਵਿਊ ਹੋਵੇਗੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਇਹ ਅਪਡੇਟ ਵਧੀਆ ਲੱਗੀ ਹੋਵੇਗੀ, ਤਾਂ ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਆਪਣੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰ ਦੇਣਾ, ਤਾਂ ਜੋ ਤੁਹਾਨੂੰ ਭਰਤੀਆਂ ਬਾਰੇ ਅਪਡੇਟਸ ਸਮੇਂ ਸਿਰ ਮਿਲਦੀ ਰਹੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਜਿਹੜੀ ਲਾਸਟ ਡੇਟ ਹੈ, ਉਹ 20 ਫਰਵਰੀ 2025 ਹੋਵੇਗੀ, ਸ਼ਾਮ 4 ਵਜੇ ਤੱਕ। ਇਹਨਾਂ ਪੋਸਟਾਂ ਦਾ ਜਿਹੜਾ ਆਫੀਸ਼ੀਅਲ ਨੋਟੀਫਿਕੇਸ਼ਨ ਅਤੇ ਆਫੀਸ਼ੀਅਲ ਵੈਬਸਾਈਟ ਦਾ ਜਿਹੜਾ ਲਿੰਕ ਹੈ, ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਅਪਡੇਟਸ ਲੈ ਕੇ। ਉਦੋਂ ਤੱਕ ਲਈ ਧੰਨਵਾਦ। Thank you once again.